ਆਮ ਆਦਮੀ ਪਾਰਟੀ ਦੀ ਮਹਿਲਾ ਸਰਪੰਚ ਦਾ ਪਤੀ ਨਸ਼ੇ ਦੀ ਖੇਪ ਸਮੇਤ ਹੋਇਆ ਗ੍ਰਿਫਤਾਰ। ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਹਲਕਾ ਸਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰੇ ਦਾ ਕਰੀਬੀ ਦੱਸਿਆ ਜਾਂਦਾ ਸਰਪੰਚ ਦਾ ਪਤੀ ਧਰਮਿੰਦਰ ਸਿੰਘ, ਜੋ ਕਿ ਪਿੰਡ ਮੰਡਲਾ ਰਾਏਪੁਰ ਦੇ ਸਰਪੰਚ ਦਾ ਪਤੀ ਹੈ, ਜਿਸ ਦੇ ਕੋਲੋਂ ਸੱਤਰ ਕਿਲੋ ਭੁੱਕੀ, ਸਤੱਤਰ ਕਿਲੋ ਗਾਂਜਾ ਤੇ ਪੰਜਾਹ ਕਿਲੋ ਡੋਡੇ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਹੈਰੋਇਨ ਤੇ ਦੋ ਲੱਖ ਰੁਪਏ ਦੀ ਡਰੱਗ ਮਨੀ ਵੀ ਫੜੀ ਆ। ਤਾਂ ਐਸਟੀਐਫ ਨੂੰ, ਪਟਿਆਲਾ ਦੀ ਐਸਟੀਐਫ ਨੂੰ, ਸਪੈਸ਼ਲ ਟਾਸਕ ਫੋਰਸ ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਆ। ਤਾਂ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਜਿਹੜੀ ਆ ਨਸ਼ਿਆਂ ਦੇ ਵਿਰੁੱਧ ਯੁੱਧ ਚਲਾ ਕੇ ਬੈਠੀ ਆ, ਪਰ ਦੂਜੇ ਪਾਸੇ ਜਦੋਂ ਆਮ ਆਦਮੀ ਪਾਰਟੀ ਦੇ ਹੀ ਇਸ ਤਰੀਕੇ ਦੇ ਨਾਲ ਭਾਵੇਂ ਵਰਕਰਾਂ ਦੀ ਗੱਲ ਕਰੀਏ ਜਾਂ ਫਿਰ ਸਰਪੰਚ ਦੇ ਇਸ ਪਤੀ ਦੀ ਗੱਲ ਕਰੀਏ, ਤਾਂ ਫਿਰ ਸਵਾਲ ਜ਼ਰੂਰ ਖੜੇ ਹੋ ਜਾਂਦੇ ਨੇ ਜਦੋਂ ਅਜਿਹੇ ਕੰਮਾਂ ਦੇ ਵਿੱਚ ਇਨਵੋਲਵ ਨੇ। ਪਰ ਦੂਜੇ ਪਾਸੇ ਸਵਾਲ ਇਹ ਖੜਾ ਹੁੰਦਾ, ਸਵਾਲ ਇਹ ਹੈ ਕਿ ਵਾਕਈ ਹੀ ਤਾਰੀਫ ਕਰਨੀ ਬਣਦੀ ਹੈ ਇੱਥੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਿ ਸਭ ਫੜੇ ਜਾਣਗੇ, ਭਾਵੇਂ ਕਿ ਕੋਈ ਕਹਿੰਦੇ ਸਾਡੀ ਪਾਰਟੀ ਦਾ, ਭਾਵੇਂ ਕੋਈ ਬਗਾਨੀ ਪਾਰਟੀ ਦਾ, ਬਖਸ਼ਿਆ ਕੋਈ ਨਹੀਂ ਜਾਵੇਗਾ। ਇਹ ਨਹੀਂ ਹੈ ਕਿ ਅੱਜ ਸਾਡੀ ਪਾਰਟੀ ਦਾ ਚਲੋ ਇਹਨੂੰ ਛੱਡ ਦਿਓ, ਦੂਜੀ ਪਾਰਟੀ ਦਾ ਇਹਨੂੰ ਫੜ ਲਓ, ਨਹੀਂ, ਬਲਕਿ ਦੇਖੋ ਭਾਵੇਂ ਕਿ ਪੁਲਿਸ ਆ, ਜੇ ਉਹਨਾਂ ਨੇ ਕਹਿ ਦਿੱਤਾ ਪਹਿਲਾਂ ਹੀ ਕਿ ਪੁਲਿਸ ਵੀ ਜੇਕਰ ਇਹੋ ਜਿਹਾ ਕੰਮ ਕਰਦੀ ਆ ਤਾਂ ਬਖਸ਼ਿਆ ਨਹੀਂ ਜਾਊਗਾ। ਪੁਲਿਸ ਤੋਂ ਉਦਾਹਰਨ ਸਭ ਦੇ ਸਾਹਮਣੇ ਇੱਕੋ ਗੱਲ ਆਉਂਦੀ ਆ ਕਿ ਭਾਈ ਪੁਲਿਸ ਵਾਲੀ ਸਪੈਟਣ, ਜੋ ਹੁਣ ਨੌਕਰੀ ਤੋਂ ਵੀ ਗਈ, ਜੇਲ੍ਹ ਦੀ ਸਲਾਖਾਂ ਪਿੱਛੇ ਵੀ ਗਈ, ਜਿਸ ਦੇ ਕੋਲੋਂ ਥਾਰ ਚੋਂ ਚਿੱਟਾ ਫੜਿਆ ਗਿਆ ਸੀ ਸਤਾਰਾਂ ਪੁਆਇੰਟ ਇਕਹੱਤਰ ਗ੍ਰਾਮ। ਤਾਂ ਪੁਲਿਸ ਹੋਵੇ, ਭਾਵੇਂ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਹੋਵੇ, ਭਾਵੇਂ ਕੋਈ ਸਰਪੰਚ ਹੋਵੇ, ਭਾਵੇਂ ਕੋਈ ਪੰਚ ਹੋਵੇ, ਭਾਵੇਂ ਸਰਪੰਚ ਦਾ ਪਤੀ ਹੋਵੇ, ਤਾਂ ਬਖਸ਼ਿਆ ਕੋਈ ਨਹੀਂ ਜਾਵੇਗਾ। ਜਿਸ ਤਰੀਕੇ ਦੇ ਨਾਲ ਇਹ ਸਰਪੰਚ ਦਾ ਪਤੀ ਹੁਣ ਗ੍ਰਿਫਤਾਰ ਕੀਤਾ, ਪਿੰਡ ਮੰਡਲਾ ਰਾਏਪੁਰ ਦੇ ਸਰਪੰਚ ਦਾ ਪਤੀ ਆ ਧਰਮਿੰਦਰ ਸਿੰਘ, ਜਿਸ ਦੇ ਕੀ ਹਲਕਾ ਘਨੌਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਲਾਲ ਘਨੌਰ ਦੇ ਨਾਲ ਵੀ ਨਜ਼ਦੀਕੀ ਨੇ। ਸੁਭਾਵਿਕ ਜਿਹੀ ਗੱਲ ਹੈ ਕਿ ਜਦੋਂ ਕੋਈ ਆਮ ਆਦਮੀ ਪਾਰਟੀ ਦਾ ਸਰਪੰਚ ਆ, ਉਸ ਦਾ ਪਤੀ ਆ, ਪਰਿਵਾਰਕ ਸਾਂਝ ਹੋ ਜਾਂਦੀ ਆ। ਜਿਹੜੇ ਉਸ ਹਲਕੇ ਦੇ ਲੀਡਰ ਹੁੰਦੇ ਨੇ, ਹਲਕੇ ਦੇ ਐਮਐਲਏ ਹੁੰਦੇ ਨੇ, ਉਹਨਾਂ ਨਾਲ ਸਾਂਝ ਹੁੰਦੀ ਆ, ਕਿਉਂਕਿ ਉਹਨਾਂ ਨੇ ਸਾਰੇ ਕੰਮ ਜਿਹੜੇ ਕਰਨੇ ਹੁੰਦੇ ਨੇ, ਸਾਰਾ ਕੰਮ ਦੇਖਣਾ ਹੁੰਦਾ, ਪਿੰਡ ਦੇ ਲਈ ਗ੍ਰਾਂਟਾਂ ਵੀ ਲੈਣੀਆਂ ਹੁੰਦੀਆਂ ਨੇ, ਤਾਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਜ਼ਿਆਦਾ ਬੌਂਡਿੰਗ ਹੁੰਦੀ ਆ। ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਜੇਕਰ ਕਿਸੇ ਦੇ ਨਾਲ ਕਿਸੇ ਦੀ ਤਸਵੀਰਾਂ ਨੇ, ਕਿਸੇ ਦੇ ਨਾਲ ਕਿਸੇ ਦੀਆਂ ਫੋਟੋਆਂ ਫੇਸਬੁੱਕ ਤੇ ਨੇ, ਕਿਸੇ ਹੋਰ ਪਲੇਟਫਾਰਮ ਤੇ ਨੇ, ਤਾਂ ਕਿ ਉਹਨਾਂ ਦੇ ਉੱਤੇ ਕੋਈ ਇਲਜ਼ਾਮ ਤਰਾਸ਼ੀਆਂ ਕੀਤੀਆਂ ਜਾਣ। ਸਾਡਾ ਮਕਸਦ ਇਹ ਨਹੀਂ ਹੈ ਕਿ ਕਿਸੇ ਐਮਐਲਏ ਦੇ ਉੱਤੇ ਕੋਈ ਉਂਗਲ ਚੱਕੀ ਜਾਵੇ। ਹਾਂ, ਜੇਕਰ ਐਮਐਲਏ ਕੋਈ ਅਜਿਹੇ ਕੰਮ ਦੇ ਵਿੱਚ ਇਨਵੋਲਵ ਆ, ਫਿਰ ਅਸੀਂ ਪਿੱਛੇ ਨਹੀਂ ਹਟਦੇ, ਫਿਰ ਅਸੀਂ ਜ਼ਰੂਰ ਉਹਨਾਂ ਦੀ ਵੀ ਖਬਰ ਨਸ਼ਰ ਕਰਾਂਗੇ। ਪਰ ਇੱਥੇ ਇੱਕ ਆਮ ਆਦਮੀ ਪਾਰਟੀ ਦੀ ਸਰਪੰਚ ਦਾ ਪਤੀ ਗ੍ਰਿਫਤਾਰ ਹੋਇਆ। ਹਾਲਾਂਕਿ ਫੋਟੋਆਂ ਸੋਸ਼ਲ ਮੀਡੀਆ ਦੇ ਉੱਤੇ ਜ਼ਰੂਰ ਵਾਇਰਲ ਹੋ ਰਹੀਆਂ ਨੇ, ਫੋਟੋਆਂ ਕਿ ਆਮ ਆਦਮੀ ਪਾਰਟੀ ਦੇਖ ਲਓ ਬਦਲਾਅ ਕਿਸ ਤਰੀਕੇ ਦਾ, ਪਰ ਇਸ ਦੇ ਵਿੱਚ ਆਪਾਂ ਕਿਸੇ ਐਮਐਲਏ, ਕਿਸੇ ਹੋਰ ਲੀਡਰ, ਕਿਸੇ ਹੋਰ ਇਨਸਾਨ ਦੀ ਉਦੋਂ ਤੱਕ ਕੋਈ ਅਜਿਹੀ ਛਵੀ ਪੇਸ਼ ਨਹੀਂ ਕਰ ਸਕਦੇ, ਕਿ ਅਜਿਹੀ ਕੋਈ ਗੱਲ ਉਹਨਾਂ ਬਾਰੇ ਨਹੀਂ ਕਹਿ ਸਕਦੇ ਜਦੋਂ ਤੱਕ ਪੁਲਿਸ ਫੜਦੀ ਨਹੀਂ ਜਾਂ ਫਿਰ ਜਦੋਂ ਤੱਕ ਸਾਹਮਣੇ ਚਿਹਰਾ ਬੇਨਕਾਬ ਨਹੀਂ ਹੁੰਦਾ। ਤਾਂ ਹੁਣ ਜੋ ਮਾਮਲਾ ਮਾਮਲਾ ਕੀ ਭੁੱਕੀ ਫੜੀ ਗਈ ਆ, ਡੋਡੇ ਫੜੇ ਗਏ ਨੇ, ਹੈਰੋਇਨ ਫੜੀ ਗਈ ਆ, ਡਰੱਗ ਮਨੀ ਜੋ ਫੜੀ ਗਈ ਆ, ਮਨੀ ਫੜੀ ਗਈ ਆ ਦੋ ਲੱਖ ਰੁਪਏ, ਤਾਂ ਪਰ ਉਹ ਸਿਰਫ ਔਰ ਸਿਰਫ ਇੱਕ ਸਰਪੰਚ ਦੇ ਪਤੀ ਤੋਂ ਫੜੀ ਗਈ ਆ। ਬਾਕੀਆਂ ਦੇ ਨਾਲ ਫੋਟੋਆਂ ਹੋ ਸਕਦੀਆਂ। ਦੁਨੀਆ ਦੇ ਵਿੱਚ ਬਹੁਤ ਸਾਰੇ ਇਨਸਾਨ ਨੇ, ਫੋਟੋ ਕੋਈ ਆਮ ਜਿਹਾ ਬੰਦਾ ਕਿਸੇ ਸਲਮਾਨ ਖਾਨ ਦੇ ਨਾਲ ਵੀ ਖਿੱਚ ਖਿਚਵਾ ਲੈਂਦਾ, ਪਰ ਉਸ ਦੇ ਨਾਲ ਖਿਚਵਾ ਕੇ ਬਾਅਦ ਦੇ ਵਿੱਚ ਉਹ ਆਮ ਜਿਹਾ ਬੰਦਾ ਜਿਹੜਾ ਕੋਈ ਕੋਈ ਕ੍ਰਾਈਮ ਕਰਦੇ, ਤਾਂ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਹਾਂ ਸਲਮਾਨ ਖਾਨ ਦੇ ਨਾਲ ਫੋਟੋ ਆ ਵੀ ਸਲਮਾਨ ਖਾਨ ਵੀ ਇਸ ਕ੍ਰਾਈਮ ਦੇ ਵਿੱਚ ਹੋਵੇਗਾ। ਤਾਂ ਫੋਟੋਆਂ ਤਾਂ ਜੋ ਇੱਕ ਪਾਰਟੀ ਆ, ਪਾਰਟੀ ਦੇ ਲੀਡਰਾਂ ਦੇ ਨਾਲ ਵੀ ਹੋਣਗੀਆਂ, ਪਾਰਟੀ ਦੇ ਮੰਤਰੀਆਂ ਦੇ ਨਾਲ ਵੀ ਹੋਣਗੀਆਂ। ਹੋ ਸਕਦਾ ਇਸ ਵਿਅਕਤੀ ਦੀ ਫੋਟੋਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵੀ ਹੋਣਗੀਆਂ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਸਾਰੇ ਜਿਹੜੇ ਨੇ ਪਾਰਟੀ ਦੇ ਗਲਤ ਹੋਣਗੇ। ਅਸੀਂ ਸਾਰੇ ਪਾਰਟੀ ਵਾਲਿਆਂ ਨੂੰ ਗਲਤ ਨਹੀਂ ਕਹਾਂਗੇ, ਬਲਕਿ ਜੋ ਪਾਰਟੀ ਨੂੰ ਖਰਾਬ ਕਰ ਰਿਹਾ, ਜੋ ਪਾਰਟੀ ਨੂੰ ਬਦਨਾਮ ਕਰ ਰਿਹਾ, ਜੋ ਪਾਰਟੀ ਦੀ ਆੜ ਦੇ ਵਿੱਚ ਉਹ ਅਜਿਹੇ ਗੈਰ ਕਾਨੂੰਨੀ ਕੰਮ ਕਰ ਰਿਹਾ, ਉਸ ਨੂੰ ਗਲਤ ਕਹਾਂਗੇ। ਤਾਂ ਇੱਥੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਕਿ ਆਮ ਆਦਮੀ ਪਾਰਟੀ ਦਾ, ਪਰ ਇੱਥੇ ਇੱਕ ਤਾਰੀਫ ਵੀ ਕਰਨੀ ਬਣਦੀ ਹੈ, ਦੂਜਾ ਪੱਖ ਦੇਖਣਾ ਇਹ ਬਣਦਾ ਕਿ ਆਮ ਆਦਮੀ ਪਾਰਟੀ ਦਾ, ਪਰ ਫੜਿਆ ਕਿਸ ਨੇ ਆ? ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਐਸਟੀਐਫ ਨੇ ਫੜਿਆ। ਹਾਲਾਂਕਿ ਸੱਤਾ ਜੋ ਮਰਜ਼ੀ ਕਰ ਸਕਦੇ ਨੇ, ਕੁਝ ਵੀ ਕਰ ਸਕਦੇ, ਹੱਥ ਵੀ ਨਹੀਂ ਲਾਣ ਦੇ ਸਕਦੇ, ਪਰ ਇੱਥੇ ਤਾਂ ਇਹ ਤਾਰੀਫ ਕਰਨੀ ਬਣਦੀ ਆ। ਦੂਜੇ ਪਹਿਲੂ ਦੇਖਣੇ ਬਣਦੇ ਨੇ। ਹਮੇਸ਼ਾ ਸਵਾਲ ਚੁੱਕਣੇ ਵਾਜਿਬ ਨਹੀਂ ਹੁੰਦੇ, ਬਲਕਿ ਉਹਨਾਂ ਸਵਾਲਾਂ ਦੇ ਜਵਾਬ ਕਈ ਉਹਨਾਂ ਸਵਾਲਾਂ ਦੇ ਵਿੱਚ ਹੀ ਹੁੰਦੇ ਨੇ। ਤਾਂ ਇੱਥੇ ਇੱਕ ਵੱਡੀ ਕਾਰਵਾਈ ਜਿਹੜੀ ਆਪਾਂ ਇਸ ਦੀ ਵੀ ਸ਼ਲਾਘਾ ਕਰਾਂਗੇ, ਸਪੈਸ਼ਲ ਟਾਸਕ ਫੋਰਸ ਦੀ ਜਿਹੜੀ ਕਾਰਗੁਜ਼ਾਰੀ ਆ ਉਸ ਦੀ ਵੀ ਸ਼ਲਾਘਾ ਕਰਾਂਗੇ, ਪੰਜਾਬ ਦੀ ਪੁਲਿਸ ਜੋ ਕੰਮ ਕਰ ਰਹੀ ਆ ਨਸ਼ਿਆਂ ਦੇ ਵਿਰੁੱਧ ਜੋ ਯੁੱਧ ਛਿੜਿਆ ਹੋਇਆ ਉਸ ਦੀ ਵੀ ਸ਼ਲਾਘਾ ਕਰਾਂਗੇ, ਕਿਉਂਕਿ ਨਸ਼ਾ ਇੱਕ ਅਜਿਹੀ ਅਲਾਮਤ ਹੈ ਜਿਸ ਨੂੰ ਜੜ ਤੋਂ ਪੁੱਟਣ ਦੇ ਲਈ ਬਹੁਤ ਸਾਰੀਆਂ ਸਰਕਾਰਾਂ ਨੇ ਵਾਅਦੇ ਕੀਤੇ ਪਰ ਵਫਾ ਦੇ ਵਿੱਚ ਨਹੀਂ ਬਦਲੇ। ਉਪਰਾਲੇ ਵੀ ਕੀਤੇ, ਉਪਰਾਲੇ ਸਿਰਫ ਔਰ ਸਿਰਫ ਅਖੀਰਲੇ ਛੇ ਮਹੀਨਿਆਂ ਦੇ ਵਿੱਚ ਕੀਤੇ, ਪਰ ਉਹ ਉਪਰਾਲੇ ਕਾਮਯਾਬ ਨਹੀਂ ਹੋਏ। ਨਸ਼ਾ ਜਿਉਂ ਦਾ ਤਿਉਂ ਚੱਲ ਰਿਹਾ। ਹੁਣ ਵੀ ਆਮ ਆਦਮੀ ਪਾਰਟੀ ਨੇ ਜਿਹੜੀ ਨੀਤੀ ਅਪਣਾਈ ਆ ਯੁੱਧ ਨਸ਼ਿਆਂ ਵਿਰੁੱਧ, ਹਾਲਾਂਕਿ ਬਹੁਤ ਸਾਰੇ ਲੋਕ ਇਸ ਗੱਲ ਨਾਲ ਸਹਿਮਤ ਨਹੀਂ ਹੋਣਗੇ ਕਿ ਕਿਸੇ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾਉਣਾ ਜਾਇਜ਼ ਨਹੀਂ ਆ, ਕਿਉਂਕਿ ਯੂਪੀ ਦੀ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਵੀ ਇਹ ਕੁਝ ਹੋ ਰਿਹਾ। ਪਰ ਸਵਾਲ ਜ਼ਰੂਰ ਨੇ ਕਿ ਉਹ ਘਰ ਬਣਾਇਆ ਕਿਵੇਂ ਆ, ਉਹ ਚੈੱਕ ਕਰਨਾ ਚਾਹੀਦਾ, ਘਰ ਕੀ ਨਸ਼ੇ ਦੇ ਨਾਲ ਬਣਾਇਆ। ਹੁਣ ਜੋ ਮਹਿਲਾ ਕਾਂਸਟੇਬਲ ਆ, ਦੋ ਕਰੋੜ ਦੀ ਕੋਠੀ ਆ, ਇੱਕ ਕਾਂਸਟੇਬਲ ਦੀ ਤਨਖਾਹ ਕਿੰਨੀ ਹੁੰਦੀ ਆ, ਉਸ ਦੇ ਕੋਲ ਦੋ ਕਰੋੜ ਆਇਆ ਕਿੱਥੋਂ?